ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਦੀ ਆਪਣੀ ਜੀ ਭਾਗ ਤੀਜਾ ਆਪਾਂ ਵੀਡੀਓ ਪਾ ਰਹੇ ਹਾਂ। ਅੱਜ ਆਪਾਂ ਤਿਕੋਣੇ ਖ਼ੇਤ ਦੀ ਮਿਣਤੀ ਆਪਾਂ ਕਿਵੇਂ ਕਰਨੀ ਹੈ, ਜਿਵੇਂ ਆਪਣੀ ਤਿਕੋਣੀ ਜ਼ਮੀਨ ਹੁੰਦੀ ਹੈ। ਤੇ ਇਸ ਤੋਂ ਪਹਿਲਾਂ ਆਪਾਂ ਦੋ ਵੀਡੀਓ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚ ਆਪਾਂ ਜ਼ਮੀਨ ਮਿਣਨ ਦੀਆਂ ਇਕਾਈਆਂ, ਕਿੰਨੇ ਮਰਲੇ ਤੇ ਕਿੰਨੇ ਮਰਲੇ ਵਿੱਚ ਫੁੱਟ ਹੁੰਦੇ ਨੇ, ਕਿੰਨੇ ਆਪਣੇ ਇੱਕ ਕਿੱਲੇ ਵਿੱਚ ਵਰਗ ਫੁੱਟ ਹੁੰਦੇ ਨੇ, ਕਿੰਨੀਆਂ ਕਨਾਲਾਂ ਹੁੰਦੀਆਂ ਨੇ, ਦੋ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ। ਤੇ ਅੱਜ ਦੀ ਆਪਣੀ ਤੀਜੀ ਵੀਡੀਓ ਜੀ, ਤਿਕੋਣੇ ਖ਼ੇਤ ਦੀ ਲੰਬਾਈ। ਇਹ ਆਪਣੇ ਦੋ ਪ੍ਰਕਾਰ ਦੀ, ਇੱਕ ਇਹ ਆਪਣਾ ਤਿਕੋਣਾ ਖ਼ੇਤ ਇਸ ਤਰ੍ਹਾਂ ਹੁੰਦਾ, ਇੱਕ ਹੁੰਦਾ ਆਪਣਾ ਇਸ ਤਰ੍ਹਾਂ, ਜਿਹਦੀਆਂ ਆਪਾਂ ਤਿੰਨੇ ਭੁਜਾਵਾਂ ਵੱਖ-ਵੱਖ ਹੁੰਦੀਆਂ ਨੇ। ਇਹਦੀ ਆਪਾਂ ਕਿਵੇਂ ਇਹ ਆਪਾਂ ਮਿਣਤੀ ਕਰਨੀ ਹੈ ਖੇਤ ਦੀ। ਤੇ ਸਭ ਤੋਂ ਪਹਿਲਾਂ ਜੀ ਆਪਣੇ ਇਹ ਤਿਕੋਣ ਦੀ ਕਿਵੇਂ ਆਪਾਂ ਮਿਣਤੀ ਕਰਨੀ ਹੈ ਖੇਤ ਦੀ, ਇਹ ਆਪਣੀ ਬਿਲਕੁਲ ਸਹੀ ਜਾਣਕਾਰੀ ਹੈ ਵੀ ਬਿਲਕੁਲ ਜ਼ਮੀਨ ਦੀ ਸਹੀ ਮਿਣਤੀ ਵਾਸਤੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਆਪਣਾ ਤਿਕੋਣਾ ਖ਼ੇਤ ਜੀ, ਇਹ ਆਪਣੀਆਂ 30 ਕਰਮਾਂ ਇਸ ਪਾਸੇ ਨੂੰ ਹੈ, 30 ਕਰਮਾਂ ਇਸ ਪਾਸੇ ਨੂੰ ਆਪਣੀਆਂ, ਤੇ 20 ਕਰਮਾਂ ਆਪਾਂ ਉੱਪਰ ਨੂੰ ਹੈ, ਤੇ 40 ਕਰਮਾਂ ਇਸ ਸਾਈਡ ਨੂੰ ਹੈ। ਇਹ ਇੱਕ ਆਪਾਂ ਨੂੰ ਤੁਹਾਨੂੰ ਸਮਝਾਉਣ ਦਾ ਵੀ ਜਿਵੇਂ ਆਪਾਂ ਫਾਰਮੂਲਾ ਕਿਵੇਂ ਅਪਣਾਉਣਾ, ਇਹ ਉਹ ਵੀ ਸਿਸਟਮ ਇਹ ਆਪੇ ਵੱਧ ਘੱਟ ਹੋ ਸਕਦੀਆਂ ਨੇ। ਇਹ ਆਪਣਾ ਇੱਕ ਵਾਰੀ ਸਮਝਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਪਏ ਆ। ਤੇ ਜਿਹੜਾ ਇਹ ਫਾਰਮੂਲਾ ਜਿਵੇਂ ਆਪਾਂ ਇਹ ਲਗਾਉਣੇ ਆ, ਕਈ ਵੀਰ ਜਿਵੇਂ ਆਪਣੇ ਤਿਕੋਣ ਤਿੰਨਾਂ ਤੇ ਵੀ ਇਹੋ ਫਾਰਮੂਲਾ ਲਾਈ ਆਉਂਦੇ ਨੇ, ਬਾਕੀ ਉਹ ਗਲਤ ਹੁੰਦਾ। ਜਿਹੜੀ ਆਪਣੀ ਦੋ ਕੋਣ ਜਿਵੇਂ ਆਪਣੀਆਂ ਟੱਕਰ ਲੱਗਦੀ, ਜਿੱਥੇ 90 ਡਿਗਰੀ ਦਾ ਕੋਣ ਬਣਦਾ, ਜਾਂ ਜਿਵੇਂ ਆਪਾਂ ਮੰਨ ਕੇ ਚੱਲੋ ਜਿਵੇਂ ਆਪਣੀ ਜ਼ਮੀਨ ਦੀ ਵੱਟ ਏ, ਇਸ ਤਰ੍ਹਾਂ ਆਉਂਦੀ ਏ ਤੇ ਇਸ ਤਰ੍ਹਾਂ ਜਾਂਦੀ ਏ, ਜਿੱਥੇ ਜਮਾਂ 90 ਡਿਗਰੀ ਦਾ ਕੋਣ ਬਣਦਾ ਉੱਥੇ ਫਾਰਮੂਲਾ ਲਾਗੂ ਹੁੰਦਾ। ਜਿੱਥੇ ਆਪਣੇ ਹੁਣ ਖੇਤ ਕਈ ਵਾਰ ਆਪਣਾ ਕੀ ਹੁੰਦਾ ਕਿ ਇਸ ਤਰ੍ਹਾਂ ਖੇਤ ਹੁੰਦਾ ਹੈ, ਇਸ ਤਰ੍ਹਾਂ ਇਸ ਤਰ੍ਹਾਂ ਖੇਤ ਹੁੰਦਾ, ਜਿੱਥੇ ਆਪਣੇ 90 ਡਿਗਰੀ ਜਿਹਨੇ ਟੱਕਰ ਜਮਾਂ ਬਿਲਕੁਲ ਪੂਰੀ ਨਹੀਂ ਬਣਦੀ, ਉੱਥੇ ਫਾਰਮੂਲਾ ਇਹ ਲਾਗੂ ਹੋ ਜਾਂਦਾ, ਉੱਥੇ ਆਪਣਾ ਫਾਰਮੂਲਾ ਨਹੀਂ ਕੰਮ ਕਰਦਾ। ਇਹ ਆਪਣੇ 30 ਕਰਮਾਂ ਇਸ ਸਾਈਡ ਨੂੰ, 20 ਕਰਮਾਂ ਉੱਪਰ ਨੂੰ ਹੈ, 40 ਕਰਮਾਂ ਇਸ ਸਾਈਡ ਨੂੰ ਹੈ। ਤੇ ਇਹ ਆਪਾਂ ਲੰਬਾਈ ਆਪਾਂ ਕਿਵੇਂ ਮਿਣਤੀ ਕਰਨੀ ਹੈ, 20 ਗੁਣਾ 30। ਆਹ ਵਾਲੀਆਂ ਆਪਾਂ ਲੈਣੀਆਂ ਭੁਜਾਵਾਂ, ਆਹ ਨਹੀਂ ਲੈਣੀ ਆਪਾਂ, ਇਹ ਲੈਣੀ ਹੈ 20, ਜਿੱਥੇ ਆਪਣੇ 90 ਡਿਗਰੀ ਦਾ ਕੋਣ ਬਣਦਾ, ਜਿੱਥੇ ਟੱਕਰ ਬਣਦੀ ਹੈ, 20 ਗੁਣਾ 30, 20 ਬਾਏ 30 ਦਾ ਆ ਗਿਆ 600। 600 ਨੂੰ ਆਪਾਂ ਬਟਾ 2 ਕਰਨਾ। 2 ਕਿਉਂ ਕਰਨਾ? ਕਿਉਂਕਿ ਜਿਹੜਾ ਇਹ ਆਪਣਾ ਇਹ ਪੂਰੇ ਭਾਗ ਦੀ ਆਪਾਂ ਮਿਣਤੀ ਕਰਦੇ ਪਏ ਸੀ, ਕਿਉਂਕਿ ਜਿਵੇਂ ਆਪਾਂ ਦੋਵਾਂ ਦੀ ਆਪਾਂ ਮਿਣਤੀ ਕਰਦੇ ਪਏ ਹਾਂ ਤੇ ਇਹ ਪੂਰੇ ਦਾ ਏਰੀਆ ਨਿਕਲ ਕੇ ਆਉਂਦਾ ਪਿਆ, ਇਸ ਕਰਕੇ ਆਪਾਂ ਬਟਾ 2 ਕਰਨਾ, ਕਿਉਂਕਿ ਇਹ ਆਪਣਾ ਏਰੀਆ ਅੱਧਾ, ਬਾਕੀ ਅੱਧਾ ਏਰੀਆ ਇਸ ਸਾਈਡ ਤੇ ਰਹਿ ਜਾਂਦਾ, ਤੇ 2 ਬਟਾ ਆਪਾਂ ਤਾਂ ਕਰਨਾ। 20 ਉੱਤੇ ਆ ਗਿਆ 600 ਕਰਮ ਸਕੁਏਅਰ ਬਟਾ 2 ਬਰਾਬਰ ਆ ਗਿਆ 300 ਆਪਣਾ ਕਰਮ ਸਕੁਏਅਰ ਆ ਗਿਆ। ਤੇ ਹੁਣ ਆਪਾਂ ਮਰਲੇ ਕੱਢਣੇ ਨੇ, 300 ਡਿਵਾਈਡ 9, ਕਿਉਂਕਿ 9 ਮਰਲੇ ਆਪਣੇ 9 ਸਰਸਾਈਆਂ ਦਾ ਇੱਕ ਮਰਲਾ ਹੁੰਦਾ। ਜੇਕਰ ਆਪਾਂ ਫੁੱਟਾਂ ਦੇ ਵਿੱਚ ਕਰਦੇ ਹਾਂ ਤੇ ਇਹੋ ਆਪਾਂ ਜਿਵੇਂ ਮੰਨ ਕੇ ਚਲੋ ਇਸ ਨੂੰ 20 ਨੂੰ ਗੁਣਾ ਕਰ ਦਿਓ 5.5 ਤੇ ਜਿੰਨੇ ਇੱਧਰ ਫੁੱਟ ਆਉਂਦੇ ਨੇ, 30 ਨੂੰ ਕਰ ਦਿਓ 5.5 ਤੇ 5.5 ਫੁੱਟ ਦੀ ਕਰਮ ਹੁੰਦੀ ਹੈ ਇੱਕ, ਤੇ ਉਸ ਨਾਲ ਫਿਰ ਆਪਾਂ ਉਹਨੂੰ 272.25 ਤੇ ਡਿਵਾਈਡ ਕਰਾਂਗੇ। ਤੇ ਜੇਕਰ ਆਪਾਂ ਕਰਮਾਂ ਦੇ ਵਿੱਚ ਕਰਦੇ ਪਏ ਹਾਂ, ਫਿਰ ਆਪਾਂ 300 ਡਿਵਾਈਡ 9, 9 ਨਾਲ ਆਪਾਂ ਭਾਗ ਦੇਵਾਂਗੇ। ਇਹ ਹੈ ਜੀ ਆਪਣੀ 33 ਮਰਲੇ ਜਗ੍ਹਾ ਆ ਗਈ ਜੀ, ਆਪਣੀ ਜ਼ਮੀਨ ਦੀ ਮਿਣਤੀ 33 ਮਰਲੇ। ਜੇਕਰ ਆਪਾਂ ਕਨਾਲਾਂ ਦੇ ਵਿੱਚ ਵੇਖਦੇ ਹਾਂ, ਇੱਕ ਕਨਾਲ 13 ਮਰਲੇ ਇਹ ਜਗ੍ਹਾ ਬਣਦੀ ਹੈ। ਜੇਕਰ ਫੁੱਟਾਂ ਦੇ ਵਿੱਚ ਕਰਨੀ ਆਪਾਂ ਫਿਰ 272.25 ਨੂੰ, ਤੇ ਜਿਵੇਂ 30 ਨੂੰ ਆਪਾਂ ਗੁਣਾ ਕਰਾਂਗੇ 5.5 ਫੁੱਟ ਤੇ, ਕਿਉਂਕਿ ਇਹ 30 ਕਰਮਾਂ ਨੇ। ਤੇ ਜੇਕਰ ਆਪਾਂ ਫੁੱਟਾਂ ਦੇ ਵਿੱਚ ਕੱਢਣੀ ਹੈ, 30 ਨੂੰ ਆਪਾਂ 5.5 ਤੇ ਗੁਣਾ ਕਰਕੇ ਜਿੰਨੇ ਫੁੱਟ ਆਉਂਦੇ ਨੇ ਤੇ ਉਹਨਾਂ ਦਾ ਆਪਾਂ ਦੋਵਾਂ ਨੂੰ ਜੋੜ ਕੇ ਗੁਣਾ ਕਰਕੇ ਜਿੰਨੇ ਆਉਂਦੇ ਬਟਾ 2 ਕਰਕੇ ਜਿੰਨੇ ਫੁੱਟ ਆ ਗਏ, ਉਹਨੂੰ ਆਪਾਂ ਫਿਰ 272.25 ਦੇ ਨਾਲ ਡਿਵਾਈਡ ਕਰਾਂਗੇ, ਫਿਰ ਆਪਣੇ ਮਰਲੇ ਆਉਣਗੇ। ਤੇ ਇਸੇ ਤਰ੍ਹਾਂ ਆਪਣਾ ਜੇਕਰ 300 ਕਰਮ ਆ ਗਏ ਨੇ, ਆਪਾਂ 9 ਤੇ ਭਾਗ ਕੀਤੀ 33 ਮਰਲੇ, ਤੇ ਇਹ ਜਗ੍ਹਾ ਆ ਗਈ ਜੀ ਇੱਕ ਕਨਾਲ ਆਪਣਾ 12 ਮਰਲੇ। ਤੇ ਹੁਣ ਆਪਾਂ ਇੱਕ ਜਿਹੜਾ ਆਪਣਾ ਦੂਜੇ ਇਹ ਤਿਕੋਣ ਆ ਗਏ, ਜਿੱਥੇ ਆਪਣਾ ਇਹ ਫਾਰਮੂਲਾ ਉੱਥੇ ਲਾਗੂ ਹੋਣਾ ਜਿੱਥੇ ਆਪਣਾ 90 ਡਿਗਰੀ ਦਾ ਕੋਣ ਬਣਦਾ, ਜਿੱਥੇ ਟੱਕਰ ਵੱਟਾਂ ਦੀਆਂ ਜਮਾਂ ਬਰਾਬਰ ਆਉਂਦੀਆਂ ਨੇ। ਤੇ ਹੁਣ ਅਗਲੀ ਆਪਾਂ ਆਪਣਾ ਜਿਹੜਾ ਆਪਣਾ ਜਿੰਨੀਆਂ ਆਪਣੀਆਂ ਭੁਜਾ ਵੱਖੋ ਵੱਖ ਹੁੰਦੀਆਂ ਨੇ, ਜਿਵੇਂ ਇਸ ਤਰ੍ਹਾਂ ਇੱਥੇ 90 ਡਿਗਰੀ ਦਾ ਆਪਣਾ ਕੋਣ ਕਿਤੇ ਨਹੀਂ ਬਣਦਾ। ਤੇ ਇਹਦਾ ਵੀ ਕਈ ਵੀਰ ਆਪਣੇ ਕੀ ਕਰਦੇ ਕਿ ਤਿੰਨਾਂ ਦਾ ਆਪਣੇ ਇਸੇ ਫਾਰਮੂਲੇ ਨਾਲ ਆਪਾਂ ਇਹ ਕਰਨ ਲੱਗ ਪੈਂਦੇ ਹਾਂ, ਬਾਕੀ ਉਹ ਫਾਰਮੂਲਾ ਗਲਤ ਹੁੰਦਾ। ਇੱਥੇ ਆਪਣਾ ਹੀਰੋ ਦਾ ਫਾਰਮੂਲਾ ਲੱਗਣਾ, ਕਿਉਂਕਿ ਜਿੱਥੇ 90 ਡਿਗਰੀ ਦਾ ਕੋਣ ਬਣੇਗਾ ਉੱਥੇ ਉਹ ਫਾਰਮੂਲਾ ਲੱਗੇਗਾ। ਜਿੱਥੇ ਆਪਣਾ ਇਹ ਫਾਰਮੂਲਾ 90 ਡਿਗਰੀ ਦਾ ਕੋਣ ਨਹੀਂ ਬਣਦਾ, ਜਿਸ ਤਰ੍ਹਾਂ ਆਉਂਦੇ ਨੇ ਟੇਢੇ ਮੇਢੇ ਖੇਤ ਆਉਂਦੇ ਨੇ, ਉੱਥੇ ਫਿਰ ਆਪਾਂ ਇਹ ਫਾਰਮੂਲਾ ਲਾਉਣੇ ਆ। ਇਹ ਆਪਣਾ ਹੀਰੋਨ ਦਾ ਫਾਰਮੂਲਾ ਹੈ ਤੇ ਇਹਦੇ ਫਾਰਮੂਲੇ ਨਾਲ ਬਿਲਕੁਲ ਸਹੀ ਜਾਣਕਾਰੀ ਆਪਣੀ ਸਹੀ ਜ਼ਮੀਨ ਦੀ ਮਿਣਤੀ ਹੁੰਦੀ ਹੈ। ਇਹ ਫਾਰਮੂਲਾ ਤੁਸੀਂ ਨੋਟ ਕਰ ਸਕਦੇ ਹੋ, S under root S minus A, S minus B, S minus C। S ਬਰੋਬਰ ਯਾਨੀ ਕਿ 20, A ਦਾ ਆਪਣਾ ਕਿੰਨੀ ਭੁਜਾ 20, 20 ਪਲੱਸ 50 ਪਲੱਸ 60, ਇਹ ਤਿੰਨਾਂ ਨੂੰ ਜੋੜ ਕੇ ਬਟਾ 2 ਕਰ ਦੇਣਾ। 2 ਕਰਨ ਤੋਂ ਬਾਅਦ ਆਪਣਾ 130 ਬਟਾ 2 ਆ ਗਿਆ। ਇਹਨੂੰ ਆਪਣਾ ਕੱਟਣ ਤੋਂ ਬਾਅਦ ਆ ਗਿਆ ਜੀ 65। S ਦਾ ਮਾਨ ਆ ਗਿਆ ਆਪਣੇ ਬਰਾਬਰ ਆ ਗਿਆ ਜੀ 65। ਹੁਣ S ਨੂੰ ਆਪਾਂ ਅੰਡਰ ਰੂਟ, ਇਹ ਆਪਣਾ ਅੰਡਰ ਰੂਟ ਲੈਣਾ ਤੇ 65, 65 ਮਾਈਨਸ 20, ਆਹ ਵਾਲੀ ਪਹਿਲੀ ਭੁਜਾ ਮਾਈਨਸ ਕਰੀ ਚੱਲੋ, ਮਾਈਨਸ 20, 65 ਮਾਈਨਸ 20, ਦੂਜੀ ਭੁਜਾ B ਆ ਗਈ 65 ਮਾਈਨਸ 50, ਤੀਜੀ ਆ ਗਈ ਜੀ 65 ਮਾਈਨਸ 60। ਅੰਡਰ ਰੂਟ 65 ਗੁਣਾ 45, ਵੀ 65 ਦੇ ਵਿੱਚੋਂ 20 ਮਾਈਨਸ ਕੀਤੇ ਆਪਣੇ 45 ਆ ਗਏ, ਤੇ 65 ਦੇ ਵਿੱਚੋਂ 50 ਮਾਈਨਸ ਕੀਤੇ ਆਪਣੇ 15 ਆ ਗਏ, 65 ਦੇ ਵਿੱਚੋਂ 60 ਮਾਈਨਸ ਕੀਤੇ ਤੇ 5 ਆ ਗਏ। ਇਹ ਅੰਡਰ ਰੂਟ ਦੇ ਵਿੱਚ ਰਹੂਗਾ। ਇਹ ਆਪਾਂ ਨੂੰ ਸਾਰਿਆਂ ਨੂੰ ਕੈਲਕੂਲੇਟ ਕਰਕੇ ਗੁਣਾ ਕਰਕੇ ਸਾਰਿਆਂ ਨੂੰ ਗੁਣਾ ਕਰਨਾ। ਗੁਣਾ ਕਰਨ ਤੋਂ ਬਾਅਦ ਆਪਣਾ ਅੰਡਰ ਰੂਟ ਦੇ ਵਿੱਚ ਹੀ 219 375 ਇਹ ਆਪਣਾ ਆ ਗਿਆ ਜੀ। ਇਹ ਆਪਣਾ ਕਰਮ ਸਕੇਅਰ ਆ ਗਿਆ ਜੀ।
ਤੇ ਇਹ ਆਪਣੇ ਵੀ ਆਪਣੇ ਕਰਮਾਂ ਦੇ ਵਿੱਚ ਜੇਕਰ ਫੁੱਟਾਂ ਦੇ ਵਿੱਚ ਕਰਨੇ ਆ ਤੇ ਇਹ ਵੀ ਐਵੇਂ, ਜੇਕਰ ਫੁੱਟਾਂ ਵਿੱਚ ਕਰਾਂਗੇ ਉਹ ਤਾਂ ਵੀ ਆਪਣਾ ਇਹੋ ਫਾਰਮੂਲਾ ਲੱਗੇਗਾ। ਤੇ ਬਸ ਧਿਆਨ ਰੱਖਣਾ ਕਿ ਜਿੱਥੇ ਆਪਾਂ ਹੁਣ 9 ਨਾਲ ਡਿਵਾਈਡ ਕਰਦੇ, ਫਿਰ ਆਪਾਂ ਉੱਥੋਂ ਉੱਥੇ 272.25 ਨਾਲ ਡਿਵਾਈਡ ਕਰਨਾ ਪਊਗਾ। ਇਹ ਆਪਣੇ ਕੋਲ ਇੰਨਾ ਆ ਗਿਆ ਅੰਡਰ ਰੂਟ ਦੇ ਵਿੱਚ। ਇਹ ਅੰਡਰ ਰੂਟ ਤੋਂ ਬਾਅਦ ਫਿਰ ਆਪਾਂ ਜਦੋਂ ਅੰਡਰ ਰੂਟ ਤੋਂ ਬਾਹਰ ਕੱਢਾਂਗੇ ਇਹਨੂੰ, 468 ਕਰਮਾਂ ਆ ਗਈਆਂ। ਇਹ ਆਪਣੇ ਅੰਡਰ ਰੂਟ ਆਪਣੇ ਮੋਬਾਈਲ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਅੰਡਰ ਰੂਟ ਕਰਕੇ ਵਿੱਚ ਇਹ ਰਕਮ ਭਰ ਕੇ ਫਿਰ ਆਪਣਾ ਅੰਡਰ ਰੂਟ ਆ ਜਾਊਗਾ ਜੀ, 468 ਕਰਮ ਸਕੁਏਅਰ ਆ ਗਿਆ। ਤੇ 468 ਕਰਮਾਂ ਸਕੁਏਅਰ ਨੂੰ ਆਪਾਂ ਜਦੋਂ 9 ਤੇ ਡਿਵਾਈਡ ਕਰਾਂਗੇ, ਫਿਰ ਆਪਣੇ ਕੋਲ 52 ਮਰਲੇ ਆਪਣੇ ਕੋਲ ਇਹ ਜ਼ਮੀਨ ਦੀ ਮਿਣਤੀ ਹੋ ਗਈ ਜੀ। ਤੇ 52 ਮਰਲੇ ਦਾ ਯਾਨੀ ਕਿ 20 ਮਰਲੇ ਦੀ ਕਨਾਲ ਹੁੰਦੀ ਏ, 2 ਕਨਾਲਾਂ 12 ਮਰਲੇ, ਇਹ ਆਪਣੇ ਕੋਲ ਜਗ੍ਹਾ ਆ ਗਈ ਜੀ। ਅੰਡਰ ਰੂਟ ਦੀ ਆਪਾਂ ਕੈਲਕੂਲੇਟਰ 'ਚ ਆਪਾਂ ਮੋਬਾਈਲ ਦੇ ਵਿੱਚ ਕੱਢਦੇ ਹਾਂ, ਆਪਾਂ ਉੱਥੋਂ ਇਹ ਅੰਡਰ ਰੂਟ ਆਪਾਂ ਉਦੋਂ ਆਪਾਂ ਇਹ ਕਰ ਸਕਦੇ ਹਾਂ। 200 ਅੰਡਰ ਰੂਟ ਦਾ ਆਪਣਾ ਸਾਈਨ ਆਉਂਦਾ ਇਸ ਤਰ੍ਹਾਂ ਦਾ, ਤੇ ਪਹਿਲਾਂ ਉਹ ਨਿਸ਼ਾਨ ਲਾ ਕੇ ਫਿਰ ਵਿੱਚ ਆਪਾਂ ਇਹ ਰਕਮ ਲਾ ਦੇਣੀ ਜੋ ਵੀ ਹੈ 219,375। ਉਸ ਤੋਂ ਬਾਅਦ ਆਪਾਂ ਓਕੇ ਕਰਨ ਤੋਂ ਬਾਅਦ ਆਪਣੇ ਕੋਲ 468, ਉੱਤੇ ਕੁਝ ਕੁ ਸਰਸਾਈਆਂ ਆਉਂਦੀਆਂ ਨੇ। ਇਸ ਵਾਸਤੇ ਆਪਾਂ ਤੁਹਾਨੂੰ ਸਮਝਾਉਣ ਦੇ ਵਾਸਤੇ ਸਿੱਧਾ ਇੱਕ ਫਾਰਮੂਲਾ ਤੁਹਾਨੂੰ ਦੱਸਦੇ ਪਏ ਹਾਂ। ਬਾਕੀ ਉੱਤੇ ਕੁਝ ਕੁ ਸਰਸਾਈਆਂ ਆਉਂਦੀਆਂ ਨੇ, ਇਹ ਦੋ ਤਿੰਨ ਸਰਸਾਈਆਂ ਆਉਣਗੀਆਂ। ਬਾਕੀ ਇਹ ਸਿੱਧਾ ਆਪਾਂ ਫਾਰਮੂਲਾ ਤੁਹਾਨੂੰ ਦੱਸਣ ਦੇ ਵਾਸਤੇ, ਕਿਉਂਕਿ ਜੇਕਰ ਇਸ ਤਰ੍ਹਾਂ ਦੀ ਜ਼ਮੀਨ ਦੀ ਮਿਣਤੀ ਆਉਂਦੀ ਹੈ ਤਾਂ ਇਹ ਫਾਰਮੂਲਾ ਕੰਮ ਕਰਦਾ। ਜੇਕਰ ਆਪਾਂ ਉਹੀ ਫਾਰਮੂਲਾ ਲਾਈ ਜਾਂਦੇ ਹਾਂ ਤਾਂ ਫਿਰ ਆਪਣੀ ਜ਼ਮੀਨ ਦੀ ਮਿਣਤੀ ਸਹੀ ਨਹੀਂ ਹੁੰਦੀ। ਇਹ ਆਪਣਾ ਹੀਰੋਨ ਦਾ ਫਾਰਮੂਲਾ। ਤੇ ਜੇਕਰ ਆਪਣੇ 90 ਡਿਗਰੀ ਦਾ ਕੋਣ ਬਣਦਾ, ਫਿਰ ਆਪਾਂ ਉਸ ਤਰ੍ਹਾਂ ਕਰ ਸਕਦੇ। ਜੇਕਰ 90 ਡਿਗਰੀ ਦਾ ਕੋਣ ਨਹੀਂ ਬਣਦਾ, ਜੇਕਰ ਇਹਨਾਂ ਤਿੰਨਾਂ ਭੁਜਾਂ ਤੇ ਵੀ ਕਿਸੇ ਇੱਕ ਤੇ ਵੀ 90 ਡਿਗਰੀ ਦਾ ਕੋਣ ਬਣੇਗਾ, ਫਿਰ ਆਪਾਂ ਉਹੀ ਫਾਰਮੂਲਾ ਲਾ ਸਕਦੇ ਹਾਂ। ਜੇਕਰ ਕਿਸੇ ਵੀ ਆਪਣੇ ਤੇ ਕਿਸੇ ਵੀ ਸਾਈਡ ਤੇ 90 ਡਿਗਰੀ ਦਾ ਕੋਣ ਨਹੀਂ ਬਣਦਾ, ਫਿਰ ਆਪਣਾ ਇਹੋ ਫਾਰਮੂਲਾ ਲੱਗਣਾ। ਇਸੇ ਤਰ੍ਹਾਂ ਆਪਾਂ ਇਹ ਕੱਢ ਸਕਦੇ ਹਾਂ। ਇਸ ਨਾਲ ਆਪਣੀ ਜਿਹੜੀ ਜ਼ਮੀਨ ਦੀ ਮਿਣਤੀ ਬਿਲਕੁਲ ਸਹੀ ਆਉਂਦੀ ਹੈ, ਕਿਸੇ ਵੀ ਇੱਕ ਸਰਸਾਹੀ ਦਾ ਫਰਕ ਨਹੀਂ ਪੈਂਦਾ। ਤੇ ਇਹ ਆਪਣੀ ਜਗ੍ਹਾ ਬਣ ਗਈ ਜੀ 52 ਮਰਲੇ, 2 ਕਨਾਲਾਂ 12 ਮਰਲੇ। ਇਸ ਤਰ੍ਹਾਂ ਆਪਾਂ ਜ਼ਮੀਨ ਦੀ ਮਿਣਤੀ ਕਰ ਸਕਦੇ ਹਾਂ ਜੀ। ਬਾਕੀ ਇੱਕ ਵੀਡੀਓ ਆਪਾਂ ਹੋਰ ਅਪਲੋਡ ਕਰਾਂਗੇ ਜਿਹਦੇ ਵਿੱਚ ਆਪਾਂ ਟੇਢੇ ਮੇਢੇ ਖੇਤ, ਜਿਵੇਂ ਆਪਣੇ ਆਹ ਕੋਈ ਸਾਈਡ ਹੋਰ ਏ, ਆਹ ਸਾਈਡ ਹੋਰ ਏ, ਇਸ ਤਰ੍ਹਾਂ ਵੀ, ਇਸ ਤਰ੍ਹਾਂ ਆਪਾਂ ਮਿਣਤੀ ਕਰਨ ਵਾਸਤੇ ਇਸ ਤਰ੍ਹਾਂ ਖੇਤ ਦੀ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਇਸ ਤੋਂ ਬਾਅਦ ਅਗਲੀ ਵੀਡੀਓ ਆਪਾਂ ਇਸ ਟੌਪਿਕ ਤੇ ਆਪਾਂ ਬਣਾਵਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।